Ludhiana Verka milk distributor union ਦੇ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਸਬਜ਼ੀ ਮੰਡੀ ਸਥਿਤ ਇੱਕ ਰੈਸਟੋਰੈਂਟ ਦੇ ਵਿੱਚ ਕੀਤਾ ਗਿਆ। ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਸ਼ਹਿਰਾਂ ਤੋਂ ਆਏ ਵੇਰਕਾ ਦੇ ਡਿਸਟ੍ਰੀਬਿਊਟਰਸ ਨੇ ਹਿੱਸਾ ਲਿਆ। ਇਸ ਮੌਕੇ ਉਹਨਾਂ ਵੱਲੋਂ ਯੂਨੀਅਨ ਦਾ ਪ੍ਰਧਾਨ ਵੀ ਨਿਯੁਕਤ ਕੀਤਾ ਗਿਆ ਹੈ। Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗਿਆਨਚੰਦ ਸ਼ਰਮਾ ਜੀ।
ਕੀ ਕਹਿਣਾ ਚਾਹੋਗੇ?
ਮੈਂ ਅੱਜ ਦੀ ਮੀਟਿੰਗ ਦੇ ਵਿੱਚ ਮੈਨੂੰ ਪ੍ਰਧਾਨ ਚੁਣਿਆ ਗਿਆ ਵਾ ਤੇ ਇਹਦੇ ਵਿੱਚ ਅਸੀਂ ਬਸ ਇਹੀ ਇੱਕ ਮੁੱਦੇ ਸੀ ਸਾਡੇ ਵੀ ਪਲਾਂਟ 'ਤੇ ਅਸੀਂ ਕੰਮ ਕਰਦੇ ਹਾਂ 15 ਸਾਲ ਤੋਂ, ਤੇ ਹੁਣ ਥੋੜ੍ਹੀ ਸਿਰਫ ਆ ਸਾਨੂੰ ਕੁਆਲਿਟੀ ਦੀ, ਪ੍ਰੋਡਕਸ਼ਨ ਦੀ ਅਤੇ ਸਰਵਿਸ ਵਗੈਰਾ ਦੀ ਅਤੇ ਸਮੱਸਿਆਵਾਂ ਆ ਰਹੀਆਂ ਨੇ। ਅਸੀਂ ਉਹਦੇ ਵਾਸਤੇ ਇਕੱਠੇ ਹੋਏ ਹਾਂ ਵੀ ਅਸੀਂ ਇਕੱਠੇ ਹੋ ਕੇ ਪਲਾਂਟ ਨਾਲ ਗੱਲ ਕਰੀਏ ਅਤੇ ਜਿਹੜੀਆਂ ਇਹ ਸਮੱਸਿਆਵਾਂ ਅਸੀਂ ਦੂਰ ਕਰਵਾਈਏ ਤੇ ਹੋਰ ਕੋਈ ਜ਼ਿਆਦਾ ਵੱਡੀ ਪ੍ਰੋਬਲਮ ਨਹੀਂ, ਜ਼ਿਆਦਾ ਵੱਡੀ ਪ੍ਰੋਬਲਮ ਇਹੀ ਹੈ ਕਿ ਸਾਨੂੰ ਕੁਆਲਿਟੀ ਵਧੀਆ ਮਿਲੇ ਅਤੇ ਪ੍ਰੋਡਕਸ਼ਨ ਵਧੀਆ ਮਿਲੇ ਅਤੇ ਸਰਵਿਸ ਵਧੀਆ ਮਿਲੇ। ਅਤੇ ਇਹਦੇ ਕਰਕੇ ਅਸੀਂ ਇਕੱਠੇ ਹੋਏ ਹਾਂ ਵੀ ਸਾਰੇ ਦਾ ਗਰੁੱਪ ਇੱਕ ਬਣਾਈਏ, ਗਰੁੱਪ 'ਚ ਪੰਜ ਚਾਰ ਬੰਦੇ ਇਕੱਠੇ ਹੋ ਕੇ ਪਲਾਂਟ ਨੂੰ ਜਾ ਕੇ ਦੱਸੀਏ ਆਪਣੀਆਂ ਸਮੱਸਿਆਵਾਂ ਅਤੇ ਉਹਦਾ ਹੱਲ ਕਰਾ ਸਕੀਏ।
ਸਰ, ਕਿਹੜੀ ਕਿਹੜੀ ਸਮੱਸਿਆਵਾਂ ਆ ਰਹੀਆਂ?
ਸਮੱਸਿਆਵਾਂ ਜ਼ਿਆਦਾ ਕੁਆਲਿਟੀ ਦੀ ਅਤੇ ਜ਼ਿਆਦਾ ਆਪਣਾ ਪ੍ਰੋਡਕਸ਼ਨ ਦੀ ਵੀ ਘੱਟ ਘੱਟ ਲੱਗੀ ਜਾਂਦੇ ਨੇ, ਪੂਰੀ ਜਿੰਨੀ ਸਪਲਾਈ ਮੰਗਵਾਉਂਦੇ ਹਾਂ ਅਸੀਂ ਉਨੀ ਨਹੀਂ ਮਿਲਦੀ। ਇਸੇ ਕਰਕੇ ਸਾਰੇ ਡੀਲਰਾਂ ਦੀਆਂ ਇਹੀ ਸਮੱਸਿਆਵਾਂ ਨੇ। ਇਹਨਾਂ ਦਾ ਅਸੀਂ ਹੱਲ ਕਰਾਉਣ ਵਾਸਤੇ ਕਮੇਟੀ ਬਣਾਈ ਆ, ਯੂਨੀਅਨ ਬਣਾਈ ਆ। ਇਸੇ ਕਰਕੇ ਦੋ ਚਾਰ ਬੰਦੇ ਜਿੰਨੇ ਜਿਹੜੇ ਕਮੇਟੀ ਵਿੱਚ ਆਪਣੇ ਪੂਰੇ ਡੀਲਰਾਂ ਨੇ ਚੁਣੇ ਆ ਵੀ ਉਹ ਬੰਦੇ ਜਾ ਕੇ ਉਹਨਾਂ ਨਾਲ ਗੱਲ ਕਰਨ ਅਤੇ ਉਹ ਇਹਨਾਂ ਦਾ ਜੋ ਮੁਸ਼ਕਲਾਂ ਦਾ ਹੱਲ ਕਰੇ।
ਤੁਹਾਨੂੰ ਪ੍ਰਧਾਨ ਬਣਾਇਆ, ਸਰਬਸੰਮਤੀ ਦੇ ਨਾਲ ਬਣਾਇਆ ਗਿਆ?
ਸਰਬਸੰਮਤੀ ਨਾਲ ਪ੍ਰਧਾਨ ਬਣਾਇਆ ਗਿਆ ਵੀ ਇਹਦੇ 'ਚ ਸਾਰੇ ਡੀਲਰਾਂ ਨੇ ਆਪਦੇ ਜੋ ਵੀ ਉਹਨਾਂ ਦੀਆਂ ਸਮੱਸਿਆਵਾਂ ਹੋਣਗੀਆਂ, ਅਸੀਂ ਮੂਹਰੇ ਹੋ ਕੇ ਹੱਲ ਕਰਾਵਾਂਗੇ।
ਕੀ ਨਾਮ ਹੈ ਤੁਹਾਡਾ?
ਮੇਰਾ ਸ਼ਿਵਮ ਵਿਜ ਨਾਮ ਹੈ। ਮੈਂ ਅੱਜ Ludhiana ਵੇਰਕਾ ਮਿਲਕ ਡਿਸਟਰੀਬਿਊਟਰ ਯੂਨੀਅਨ ਆਪਣੀ ਬਣੀ ਹੈ ਅੱਜ, ਅਤੇ ਆਪਾਂ ਉਹਦੇ ਬਾਰੇ ਹੀ ਆਪਾਂ ਯੂਨੀਅਨ ਸਾਰੀ ਇਕੱਠੀ ਕੀਤੀ ਹੈ ਅਤੇ ਆਪਾਂ ਯੂਨੀਅਨ ਦੇ ਬਾਰੇ ਹੀ ਗੱਲਾਂ ਕੀਤੀਆਂ ਅਤੇ ਜਿਹੜੇ ਆਪਣੇ ਆਏ ਡਿਸਟਰੀਬਿਊਟਰ ਸਾਹਿਬਾਨ, ਇਹਨਾਂ ਨੂੰ ਆਈ ਜਿਹੜੀਆਂ ਆ ਰਹੀਆਂ ਨੇ ਦਿੱਕਤਾਂ ਪਲਾਂਟ ਤੋਂ ਜਾਂ ਹੋਰ ਕੋਈ ਦਿੱਕਤਾਂ ਵੀ ਆ ਰਹੀਆਂ ਨੇ, ਉਹਨਾਂ ਦਾ ਆਪਾਂ ਸਾਰਿਆਂ ਦਾ ਇਕੱਠੇ ਹੋ ਕੇ ਹੱਲ ਕਰਾਉਣ ਵਾਸਤੇ ਆਪਾਂ ਸਾਰੇ ਇਕੱਠੇ ਹੋਏ ਹਾਂ। ਪਹਿਲਾਂ ਕੀ ਹੁੰਦਾ ਸੀ ਕਿ ਦੋ ਡਿਸਟਰੀਬਿਊਟਰ, ਚਾਰ ਡਿਸਟਰੀਬਿਊਟਰ ਜਾ ਕੇ ਹੱਲ ਕਰਾ ਲੈਂਦੇ ਸੀ, ਬਾਕੀ ਰਹਿ ਜਾਂਦੇ ਸੀ। ਹੁਣ ਜਿਹੜਾ ਸਾਡਾ ਮੋਟਿਵ ਇਹੀ ਹੈ ਕਿ ਅਸੀਂ ਹੁਣ ਆਪਣੇ ਸਾਰੇ ਭਾਈ ਮਿਲ ਕੇ ਇਕੱਠੇ ਹੋ ਕੇ ਆਪਾਂ ਆਪਣੀ ਯੂਨੀਅਨ ਦਾ ਹੱਲ ਕਰਾਈਏ। ਇਸ ਲਈ ਆਪਾਂ ਹੁਣ ਆਪਣੀ ਯੂਨੀਅਨ ਦਾ ਨਾਮ ਫਿਕਸ ਕਰਕੇ ਰਜਿਸਟਰਡ ਕਰਵਾ ਰਹੇ ਹਾਂ ਅਤੇ ਆਪਣੀ ਆਪਾਂ ਯੂਨੀਅਨ ਨੂੰ ਅੱਗੇ ਵਧਾਈਏ ਅਤੇ ਆਪਾਂ ਆਪਣੀ ਯੂਨੀਅਨ ਦੇ ਬਾਰੇ ਹੀ ਚਰਚਾ ਕੀਤੀ ਹੈ। ਸਾਡੀ ਯੂਨੀਅਨ ਦੇ ਜਿਹੜੇ ਚਾਰ ਪਹਿਲਾਂ ਮੁੱਦੇ ਨੇ, ਉਹ ਅਸੀਂ ਲਿਖ ਕੇ ਆਪਣਾ ਕਹਿੰਦੇ ਸਾਡੇ ਪ੍ਰਧਾਨ ਜੀ ਗਿਆਨ ਚੰਦ ਜੀ ਸ਼ਰਮਾ, ਵਾਈਸ ਪ੍ਰਧਾਨ ਜਗਤਾਰ ਸਿੰਘ ਜੀ ਅਤੇ ਮੈਂ ਸੈਕਟਰੀ ਸ਼ਿਵਮ ਵਿਜ, ਅਸੀਂ ਸਾਰੇ ਲਿਖ ਕੇ, ਸਾਡਾ ਹਰਪ੍ਰੀਤ ਹੈ ਆਪਣਾ ਸਲਾਹਕਾਰ ਹੈ, ਸਾਡਾ ਨਾਲ ਮੁੰਡਾ ਬਹੁਤ ਮਿਹਨਤ ਕਰ ਰਿਹਾ। ਅਸੀਂ ਸਾਰੇ ਇਕੱਠੇ ਹੋ ਕੇ ਆਪਣੀ ਇਕਜੁੱਟ ਹੋ ਕੇ ਆਪਣੀ ਜਿਹੜੀ ਵੀ ਸਾਨੂੰ ਸਮੱਸਿਆ ਆ ਰਹੀ ਹੈ, ਅਸੀਂ ਉਹਦਾ ਹੱਲ ਕਰਾਈਏ ਔਰ ਅਸੀਂ ਸਾਰੇ ਹੋ ਕੇ ਇਕਜੁੱਟ ਹੋ ਕੇ ਚੱਲੀਏ, ਤਾਂ ਕਿ ਜਿਹੜੇ ਆਪਣੇ ਡਿਸਟਰੀਬਿਊਟਰ ਨੇ ਆਪਸ 'ਚ ਰੇਟ ਨੂੰ ਲੈ ਕੇ ਵੀ ਨਾ ਲੜਨ ਜਾਂ ਹੋਰ ਵੀ ਸਮੱਸਿਆ ਨਾ ਹੋਣ, ਸਾਰੇ ਡਿਸਟਰੀਬਿਊਟਰਾਂ ਦਾ ਇੱਕੋ ਰੇਟ ਹੋਵੇ, ਇੱਕੋ ਸਭ ਕੁਝ ਹੋਵੇ, ਤਾਂ ਕਿ ਸਾਰੇ ਆਪਣੇ ਪਿਆਰ ਨਾਲ ਮਿਲ ਜੁਲ ਕੇ, ਜਿੱਦਾਂ ਆਪਾਂ ਅੱਜ ਇਕੱਠੇ ਬਹਿ ਕੇ ਖਾਣਾ ਖਾ ਰਹੇ ਹਾਂ, ਸਾਰੇ ਇੱਕੋ ਕਿੰਨੇ ਪਿਆਰ ਨਾਲ, ਕੋਈ ਮੋਗੇ ਤੋਂ ਆਇਆ ਮੇਰਾ ਵੀਰ, ਕੋਈ ਜਗਰਾਉਂ ਤੋਂ ਆਇਆ, ਕੋਈ ਮੁੱਲਾਂਪੁਰ ਤੋਂ ਆਇਆ, ਕੋਈ ਰਾਏਕੋਟ ਤੋਂ ਆਇਆ, ਜਿਹੜੇ ਲੁਧਿਆਣੇ ਦੇ ਅੰਡਰ ਏਰੀਏ ਪੈਂਦੇ ਨੇ, ਸਾਰੇ ਏਰੀਆ ਤੋਂ ਮੇਰੇ ਵੀਰ ਜਿਹੜੇ ਆਏ ਹੋਏ ਨੇ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦਾ ਵੀ ਬਹੁਤ ਸਾਡੇ ਨਾਲੋਂ, ਅਸੀਂ ਤਾਂ ਫਿਰ ਸ਼ਹਿਰ ਦੇ ਕੋਲ ਆ, ਉਹ ਵਿਚਾਰੇ ਕਿੰਨੇ ਕਿੰਨੇ ਕਿਲੋਮੀਟਰ ਸਵੇਰ ਦੇ ਚੱਲੇ ਹੋਏ ਨੇ ਬੱਸਾਂ ਵਿੱਚੋਂ। ਮੇਰਾ ਵੀਰ ਮੋਗੇ ਤੋਂ ਉਹ ਖੜਾ ਆ, ਆਪਣਾ ਬਲਰਾਜ ਸਿੰਘ, ਜਗਰਾਜ ਸਿੰਘ ਜੀ, ਉਹਨਾਂ ਦਾ ਵੀ ਬਹੁਤ ਧੰਨਵਾਦ। ਅਸੀਂ ਇਹੀ ਕਹਿਣਾ ਚਾਹਾਂਗੇ ਲਾਸਟ 'ਤੇ ਕਿ ਸਾਡੀ ਜਿਹੜੀ ਯੂਨੀਅਨ ਦਾ ਮੇਨ ਮੋਟਿਵ ਇਹੀ ਹੈ ਕਿ ਸਾਰਿਆਂ ਦਾ ਹੱਲ ਸਾਰਿਆਂ ਵਾਸਤੇ ਔਰ ਸਾਰਿਆਂ ਦਾ ਇਕੱਠਾ ਹੱਲ ਔਰ ਵਧੀਆ ਹੋਵੇ ਬਸ।
ਕਿਸ ਤਰ੍ਹਾਂ ਦੀ ਸਮੱਸਿਆਵਾਂ ਆ ਰਹੀਆਂ?
ਸਮੱਸਿਆ ਸਰ ਕੋਈ ਜ਼ਿਆਦਾ ਉਹ ਨਹੀਂ ਹੈ, ਕੋਈ ਸਾਡਾ ਪਲਾਂਟ ਨਾਲ ਵਿਰੋਧ ਨਹੀਂ ਹੈ ਕਿ ਜਿਹੜੀ ਆਪਾਂ ਸਾਨੂੰ ਇੱਕੋ ਦਮ ਯੂਨੀਅਨ ਬਣਾਉਣੀ ਪੈ ਗਈ। ਕੋਈ ਸਾਡਾ ਪਲਾਂਟ ਨਾਲ ਵਿਰੋਧ ਨਹੀਂ ਹੈ, ਕੋਈ ਸਾਡੀ ਪਲਾਂਟ ਨਾਲ ਦੁਸ਼ਮਣ ਨਹੀਂ ਹੈ। ਅਸੀਂ ਕੰਮਕਾਰ ਵਾਲੇ ਬੰਦੇ ਆ, ਅਸੀਂ ਅੱਗੋਂ ਕੰਮ ਕਰਨਾ ਔਰ ਅਸੀਂ ਵੇਰਕਾ ਨਾਲ ਹੀ ਜੁੜ ਕੇ ਰਹਿਣਾ ਚਾਹੁੰਦੇ ਹਾਂ। ਸਾਡੀ ਮੇਨ ਮੋਟਿਵ ਸਾਡਾ ਇਹੀ ਹੈ ਕਿ ਸਾਡੀ ਮੇਨ ਜਿਹੜੀ ਸਾਨੂੰ ਦੁੱਧ ਦੀ ਪੈਕਿੰਗ ਦੀ ਲੀਕੇਜ ਬੜੀ ਹੈ। ਇੱਕ ਸਾਡੇ ਕੁਛ ਡਿਸਟਰੀਬਿਊਟਰਾਂ ਦੀ ਹੈ ਕਿ ਜਿਹੜੇ ਉਹਨਾਂ ਦੇ ਸਿਕਿਉਰਿਟੀ ਅੰਡਰ ਜਿਹੜਾ ਮਾਲ ਨਹੀਂ ਭੇਜ ਰਹੇ ਉਹ। ਜਦੋਂ ਸਾਡੀ ਡਿਸਟਰੀਬਿਊਟਰਸ਼ਿਪ ਸ਼ੁਰੂ ਹੋਈ ਸੀ, ਉਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਡਿਸਟਰੀਬਿਊਟਰ ਜਿਹੜੀ ਆਪਾਂ ਦੇ ਰਹੇ ਹਾਂ, ਤੁਹਾਡੇ ਸਿਕਿਉਰਿਟੀ ਅੰਡਰ ਮਾਲ ਆਊਗਾ। ਤੇ ਕੁਝ ਡਿਸਟਰੀਬਿਊਟਰਾਂ ਵਿੱਚ ਇਹ ਵੀ ਐਕਸਕਿਊਜ਼ ਹੈ ਕਿ ਉਹ ਕਹਿ ਰਹੇ ਕਿ ਸਾਡੀ ਮਤਲਬ ਜਿਹੜੀ ਸਾਡੀ ਸਿਕਿਉਰਿਟੀ ਉਹਦੇ ਬੇਸ 'ਤੇ ਮਾਲ ਨਹੀਂ ਆ ਰਿਹਾ, ਸਾਨੂੰ ਉਹਦੇ ਬੇਸ 'ਤੇ ਮਾਲ ਆਵੇ। ਪਲਾਂਟ ਕਹਿੰਦਾ ਕਿ ਉਹ ਸਿਕਿਉਰਿਟੀ ਤੁਹਾਡੀ ਸਾਈਡ 'ਤੇ ਕਰ ਦਿੱਤੀ ਜਾਊਗੀ ਤੇ ਜਿਹੜੀ ਤੁਸੀਂ ਹੁਣ 1 ਤਰੀਕ ਤੋਂ ਬਾਅਦ ਜਿਹੜੀ ਤੁਸੀਂ ਪੇਮੈਂਟ ਜਮ੍ਹਾਂ ਕਰਾਓਗੇ, ਤੁਹਾਨੂੰ ਜਿਹੜਾ ਮਾਲ ਆਊਗਾ ਉਹਦੀ ਪੇਮੈਂਟ ਤੁਹਾਨੂੰ ਐਡਵਾਂਸ ਅਲੱਗ ਤੋਂ ਜਮ੍ਹਾਂ ਕਰਾਉਣੀ ਹੈ। ਕੁਛ ਕਾਫੀ 70% ਡਿਸਟਰੀਬਿਊਟਰਾਂ ਦਾ ਮੁੱਦਾ ਇਹੀ ਹੈ ਆਪਣਾ ਮੇਨ ਡੈਬਿਟ ਤੇ ਕ੍ਰੈਡਿਟ ਦਾ, ਇੱਕ ਲੀਕੇਜ ਦਾ, ਇੱਕ ਕੁਆਲਿਟੀ ਦਾ, ਤੇ ਆਪਣਾ ਬਸ ਬਾਕੀ ਸਮੇਂ ਸਿਰ ਸਪਲਾਈ ਤੇ ਮਾਲ ਸਾਨੂੰ ਪਹੁੰਚੇ, ਸਾਨੂੰ ਹੋਰ ਵੇਚ ਲਓ ਕੋਈ।
ਤੁਹਾਡਾ ਹੱਲ ਜਲਦੀ ਹੋਊਗਾ?
ਜਿੱਥੇ ਤੱਕ ਸਾਡੇ ਡਿਸਟਰੀਬਿਊਟਰ ਸਾਹਿਬਾਨ ਸਾਰੇ ਇਕੱਠੇ ਹੋਏ ਨੇ, ਸਾਨੂੰ ਤਾਂ ਬਹੁਤ ਜ਼ਿਆਦਾ ਵਿਸ਼ਵਾਸ ਦਿਲਾਇਆ ਡਿਸਟਰੀਬਿਊਟਰਾਂ ਨੇ ਕਿ ਅਸੀਂ ਹੱਲ ਕਰਾ ਕੇ ਰਵਾਂਗੇ ਔਰ ਹੱਲ ਕਰਾਂਗੇ ਵੀ ਸਾਡਾ ਹੱਲ ਯੂਨੀਅਨ ਨਾਲ ਹੀ ਹੱਲ ਹੈ ਤੇ ਸਾਡਾ ਹੱਲ ਜ਼ਰੂਰ ਹੋਊਗਾ।